ਮੇਰਾ ਨਾਮ ਰਿਤੂ, ਗਲੀ ਨੰਬਰ 9, ਪ੍ਰੇਮ ਨਗਰ, ਬੋੜੀ ਸਾਹਿਬ ਰੋਡ। ਮੇਰੇ ਹਸਬੰਡ ਰੇਲਵੇ ਸਟੇਸ਼ਨ ਤੋਂ ਕੰਮ ਕਰਕੇ ਆ ਰਹੇ ਸੀ ਤੇ ਕਮਲ ਨਾਮ ਦਾ ਮੁੰਡਾ, ਪੰਜ ਛੇ ਅਣਪਛਾਤੇ ਬੰਦੇ ਇਹਨਾਂ ਨੂੰ ਪਏ ਆ ਲੁੱਟ ਖੋਹ ਵਾਸਤੇ। ਇਹਨਾਂ ਨੇ ਉਹ ਬੰਦਾ ਪਛਾਣ ਲਿਆ ਵਾ ਤੇ ਮੈਂ ਇਹਨਾਂ ਦੇ ਘਰ ਬੋਲਣ ਗਈ ਆ ਕਿ ਤੁਹਾਡੇ ਬੱਚੇ ਨੇ ਆਹ ਕੰਮ ਕੀਤਾ, ਤੇ ਉਹ ਸਾਰੇ ਜਣੇ ਮੈਨੂੰ ਪੈ ਗਏ ਆ। ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਹੈ ਤੇ ਉਹ ਕਹਿੰਦੇ ਕਿ ਸਾਡੇ ਮੁੰਡੇ ਦਾ ਨਾਂ ਲਾਇਆ ਹੈ ਤੂੰ, ਤੇ ਹੁਣ ਉਹ ਮੁੰਡਾ ਬੋਲਦਾ ਹੈ ਕਿ ਅਸੀਂ ਇਹਨੂੰ ਜਾਨੋਂ ਮਾਰਨਾ ਹੈ, ਅਸੀਂ ਨਹੀਂ ਛੱਡਣਾ।
ਭੈਣ ਜੀ, ਕੋਈ ਪੁਰਾਣੀ ਦੁਸ਼ਮਣੀ ਸੀ ਤੁਹਾਡੀ? ਕੀ ਕਾਰਨ ਕੀ ਸੀ?
ਨਹੀਂ ਭਾਜੀ, ਬਸ ਜਦੋਂ ਇਹਨਾਂ ਨੂੰ ਪਏ ਆ ਨਾ ਚੌਂਕ ਦੇ ਵਿੱਚੋਂ, ਉਦੋਂ ਇਹਨਾਂ ਨੇ ਕਮਲ ਨੂੰ ਪਛਾਣਿਆ ਵਾ, ਕਮਲ ਮੁੰਡੇ ਨੂੰ। ਉਹਦੇ ਨਾਲ ਬੰਦੇ ਸੀ। ਆ ਦੇਖੋ, ਮੇਰਾ ਘਰ ਆਣ ਕੇ ਹਮਲਾ ਕੀਤਾ, ਇੱਟ ਮਾਰ ਕੇ ਸਿਰ ਪਾੜਿਆ, ਮੇਰੀ ਗੁੜੀਆ ਨੂੰ ਪਏ ਆ। ਮੇਰੇ ਗਲੀ ਮਹੱਲੇ ਵਾਲੇ ਨੇ ਮੇਰਾ ਸਾਥ ਦਿੱਤਾ ਹੈ ਤੇ ਉਹਨਾਂ ਦੇ ਵੀ ਆਣ ਕੇ ਦਾਤਰ ਬੂਹਿਆਂ ਤੇ ਮਾਰੇ ਆ ਤੇ ਉਹਨਾਂ ਦੇ ਦਰਵਾਜ਼ੇ ਤੋੜ ਦਿੱਤੇ ਆ, ਇੱਟਾਂ ਚਲਾਈਆਂ ਸਾਡੇ ਉੱਥੇ। ਮੇਰੀ ਬੇਟੀ ਦੇ ਵੀ ਸੱਟ ਲੱਗੀ ਆ, ਮੇਰੇ ਗਲੀ ਗਵਾਂਢ ਦੇ ਵੀ ਸੱਟ ਲੱਗੀ ਆ। ਮੈਂ ਸਰਕਾਰ ਕੋਲੋਂ ਇਹੀ ਮੰਗ ਕਰਦੀ ਆ ਕਿ ਅਗਰ ਮੇਰੇ ਨਾਲ ਇਹਦੀ ਕੋਈ ਦੁਸ਼ਮਣੀ ਸੀ ਤੇ ਮੇਰੇ ਗਲੀ ਗਵਾਂਢ ਨੇ ਮੇਰਾ ਸਾਥ ਦਿੱਤਾ ਹੈ, ਤੇ ਜੇਕਰ ਮੇਰੇ ਗਲੀ ਗਵਾਂਢ ਨੂੰ ਕੁਝ ਹੁੰਦਾ ਹੈ ਤੇ ਇਹ ਜ਼ਿੰਮੇਵਾਰ ਹੋਏਗਾ।
ਤਾਂ ਨਾ ਹੈਗਾ।
ਹਾਂਜੀ, ਕੀ ਹੋਇਆ ਕੀ ਹੈ ਜੀ?
ਇੱਥੇ ਹਮਲਾ ਕਰ ਗਏ ਹੈਗੇ ਆ ਕੇ। ਪ੍ਰੇਮ ਨਗਰ ਰਹਿੰਦੇ ਆਪਾਂ, ਬੋੜੀ ਸਾਹਿਬ ਰੋਡ ਤੇ।
ਹਮਲਾ ਕਰਨ ਦਾ ਕਾਰਨ ਕੀ ਹੈ ਜੀ?
ਕਾਰਨ ਕੋਈ ਨਹੀਂ, ਗਵਾਂਢੀਆਂ ਨਾਲ ਲੜਾਈ ਹੋਈ 5-4 ਦਿਨ ਪਹਿਲਾਂ ਤੇ ਉਹਨਾਂ ਨਾਲ ਬੱਚਿਆਂ ਨੇ ਛਡਾਇਆ ਵਾ, ਕੀਤਾ ਵਾ, ਤੇ ਅੱਜ ਬੱਚੇ ਵੀ ਨਹੀਂ ਘਰ ਹੀ, ਮੇਰਾ ਆਦਮੀ ਨਹੀਂ ਘਰ ਹੈਗਾ ਸੀ। ਟੋਕੇ ਮਾਰ ਕੇ ਚਰੇ ਇੱਟ ਰੋੜਾ ਮਾਰ ਕੇ ਗਏ ਜੀ।
ਕੌਣ ਮੁੰਡੇ ਹੈਗੇ ਜੀ, ਕੀ ਨਾਮ ਉਹਨਾਂ ਦਾ?
ਮੁੰਡੇ ਮੈਂ ਨਹੀਂ ਜਾਣਦੀ ਕੌਣ ਹੈਗੇ ਕੌਣ। ਇੱਕ ਦਾ ਨਾਂ ਜਾਣਦੀ, ਕਮਲ।
ਮੌਕੇ ਤੇ ਪੁਲਿਸ ਆਈ ਸੀ?
ਮੌਕੇ ਦੇ ਬਾਅਦ ਚ ਆਈ ਸੀ ਪੁਲਿਸ ਵੀ, ਜਦੋਂ ਮਾਰ ਪਿੱਟ ਕੇ ਚਲ ਗਏ ਸੀ।
ਕੀ ਮੰਗ ਕਰਦੇ ਤੁਸੀਂ?
ਮੰਗ ਜਿਸ ਤਰ੍ਹਾਂ ਇੱਥੇ ਕਰਕੇ ਗਏ ਨਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵੇ। ਮੈਂ ਕੱਲੀ ਹੈਗੀ, ਜਾਂ ਕੁਛ ਹੋ ਜਾਂਦਾ ਮੇਰੀ ਧੀ ਨੂੰ ਤੇ ਮੈਨੂੰ ਫੇਰ।
ਕਿਹਦੇ ਕਿਹਦੇ ਸੱਟ ਲੱਗੀ ਹੈ ਜੀ?
ਸੱਟ ਮੇਰੀ ਕੁੜੀ ਦੇ ਲੱਗੀ ਆ।
ਹੋਰ?
ਇੱਕ ਸਾਹਿਲ ਦੇ, ਇੱਕ ਰੀਤੂ ਦੇ।
ਟੋਟਲ ਕਿੰਨੇ ਦੇ ਜ਼ਖਮੀ ਹੋਏ?
ਚਾਰ ਜਣੇ।
ਕਿੱਥੇ ਕਿੱਥੇ ਸੱਟ ਲੱਗੀ ਉਹਨਾਂ ਦੇ?
ਇੱਕ ਦੇ ਪੈਰ ਤੇ ਵੱਜੀ ਆ, ਹੋਏ ਸਿਰ ਤੇ ਵੱਜੀ ਆ। ਇੱਕ ਛੋਟੀ ਜਿਹੀ ਤੇ 5 ਸਾਲ ਦੀ ਕੁੜੀ ਆ।
ਉਹਦੇ ਵਿੱਚ ਕੋਈ ਲੇਡੀਜ਼ ਵੀ ਹੈ ਜਿਹਦੇ ਸੱਟ ਲੱਗੀ?
ਹਾਂ, ਉਹਦੇ ਸਿਰ ਪਾੜਿਆ ਉਹਨਾਂ ਨੇ, ਉਹ ਚੌਂਕੀ ਬੈਠੀ ਹਲੇ।
ਏਰੀਆ ਨਾ ਪ੍ਰੇਮ ਨਗਰ, ਗਲੀ ਨੰਬਰ।
ਕੀ ਹੋਇਆ ਕੀ ਹੈ ਭਾਜੀ?
ਭਾਈ, ਅਣਪਛਾਤੇ ਮੁੰਡੇ ਆਏ, ਸਾਡੇ ਨਾਲ ਇੱਥੇ ਝਗੜਾ ਕਰਕੇ ਗਏ, ਦਾਤਰ ਮਾਰੇ, ਮੇਰੀ ਘਰ ਦੀ ਦਾ ਸਿਰ ਪਾੜਤਾ। ਬੱਚੇ ਤੇ ਖੇਲਣ ਦੇ ਸੀ, ਗੁੜੀਆ ਦੇ ਉਹਦੇ ਲੱਤ ਤੇ ਸੱਟ ਲੱਗੀ। ਸਾਰੇ ਗੁਆਂਢੀਆਂ ਦੇ ਚਾਰ ਘਰਾਂ ਦੇ ਉਹ ਕਰਕੇ ਗਏ ਹਮਲਾ।
ਕੀ ਕਾਰਨ ਕੀ ਹੈ ਜੀ ਲੜਾਈ ਦਾ?
ਇੱਥੇ ਸਰ। ਸਰ, ਕਾਰਨ ਤਾਂ ਕੋਈ ਪਤਾ
ਇੱਕ ਮਿੰਟ ਜੀ, ਇੱਕ ਮਿੰਟ।
ਕਾਰਨ ਦਾ ਤਾਂ ਸਰ ਪਤਾ ਨਹੀਂ ਕੁਛ ਲੱਗਾ ਕੀ ਹੈ। ਆਪਾਂ ਤੇ ਸਗੋਂ ਮਸਲਾ ਹੱਲ ਕਰਨ ਗਏ ਸੀ ਅੱਜ ਵੀ, ਪਰ ਉਹਨਾਂ ਨੇ ਹਾਲੇ ਤੱਕ ਦੱਸਿਆ ਨਹੀਂ ਕਾਹਦੇ ਲਈ ਸਾਡੇ ਨਾਲ ਜ਼ਿਆਦਾ ਲੜਨ ਦੇ।
ਨਹੀਂ, ਲੜਾਈ ਦਾ ਕਾਰਨ ਕੀ ਹੈ ਜੀ? ਤੁਹਾਡੇ ਘਰ ਆ ਕੇ ਹਮਲਾ ਕਰਨ ਦਾ ਕਾਰਨ ਕੀ ਹੈ?
ਤਾਂ ਤੁਹਾਨੂੰ ਪਤਾ ਕੁਛ ਕੀ?
ਬੰਦਾ ਕੀ ਆ, ਪਤਾ ਨਹੀਂ ਹੁਣ ਕਦੋਂ ਦਾ ਪਿਆ।
ਹਾਂਜੀ, ਪੁਰਾਣਾ ਕੋਈ ਵਿਵਹਾਰ ਹੋ ਗਿਆ ਕਿਸੇ ਨਾਲ, ਉਹਨਾਂ ਨੇ ਅੱਜ ਇੱਕ ਦਾ ਨਾਂ ਕਮਲ ਆ ਤੇ ਹੋਰ ਕਰ
ਕੀ ਨਾਂ ਕੀ ਮੁੰਡਿਆਂ ਦਾ?
ਘਰ ਦੀ ਤੇਰੀ ਪੁੱਛ ਕੇ ਆਈ ਤਾਂ।
ਹਾਂ, ਉਹਨਾਂ ਨੂੰ ਪਤਾ, ਮੇਰੀ ਵਾਈਫ ਨੂੰ ਪਤਾ, ਮੁਲਾਜ਼ਾ ਕਰਾਉਣ ਦੇ ਉੱਥੇ, ਉਹਨਾਂ ਨੂੰ ਪਤਾ ਉਹਨਾਂ ਦਾ ਨਾਮ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਕਹਿੰਦਾ ਕਿ ਇਹਨਾਂ ਦੇ ਤਗੜੀ ਕਾਰਵਾਈ ਕੀਤੀ ਜਾਵੇ।
ਗੁੰਡਾਗਰਦੀ ਦਾ ਨਾਚ ਸਾਹਮਣੇ ਵੇਖਣ ਨੂੰ ਮਿਲਿਆ, ਦਾਤਰ ਇੱਟ ਰੋੜਾ ਕਿਰਪਾਨਾਂ ਚੱਲੀਆਂ ਸਰ, ਕੀ ਮੈਂ ਤੇ?
ਹਾਂਜੀ, ਮੈਂ ਐਸਆਈ ਜੈਵੀਰ ਸਿੰਘ, ਚੌਂਕੀ ਕੋਟ ਖਾਲਸਾ ਤੋਂ ਡਿਊਟੀ ਅਫਸਰ ਹਾਂ ਜੀ। ਹਾਂਜੀ, ਇੱਕ ਦਰਖਾਸਤ ਹੈ ਆਈ ਹੈ ਜੀ ਰੀਤੂ ਵਾਈਫ ਆਫ ਅਵਤਾਰ ਸਿੰਘ ਵੱਲੋਂ, ਤੇ ਉਹਨਾਂ ਨੇ ਦੱਸਿਆ ਵੀ ਲੜਾਈ ਝਗੜਾ ਹੈ, ਮੌਕਾ ਹੀ ਵੇਖ ਕੇ ਆਏ ਹਾਂ ਜੀ। ਠੀਕ ਹੈ ਜੀ, ਤੇ ਦਰਖਾਸਤ ਉਹਨਾਂ ਲੈ ਲਈ ਹੈ ਤੇ ਜੋ ਆਪਣਾ ਸੱਟ ਲੱਗੀ ਉਹਨਾਂ ਸਿਰ ਤੇ ਸੱਟ ਲੱਗੀ ਹੈ ਥੋੜੀ, ਤੇ ਉਹ ਅਸੀਂ ਡਾਕਟਰ ਦੇਤਾ। ਜੋ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਉਹਨਾਂ ਕੋਈ ਚਾਰ ਮੁੰਡਿਆਂ ਦੇ ਨਾਮ ਦੱਸੇ ਆ ਤੇ ਕੋਈ ਕਹਿੰਦੇ ਚਾਰ ਪੰਜ ਮੁੰਡੇ ਸਾਡੇ ਸੱਟਾਂ ਵੀ ਲੱਗੀ ਸੀ।
ਜੀ ਸਰ, ਜਿਹੜਾ ਜਿਹੜਾ ਕੋਈ ਆ ਰਿਹਾ, ਸਾਨੂੰ ਕੋਈ ਦੱਸ ਰਿਹਾ ਵੀ ਮੇਰੇ ਸੱਟ ਲੱਗੀ ਹੈ, ਆਪਾਂ ਉਹਦੇ ਮੁਤਾਬਕ ਉਹਨੂੰ ਡਾਕਟਰ ਦੇ ਕੇ ਕਾਰਵਾਈ ਕਰਾਂਗੇ।
ਸਰ, ਮੌਕਾ ਵੇਖ ਕੇ ਆਏ ਹੋ ਤੁਸੀਂ?
ਜੀ ਸਰ, ਮੈਂ ਮੌਕਾ ਦੇ ਕੇ ਆਇਆ ਹਾਂ ਜੀ।
ਸਰ, ਕੀ ਕਾਰਵਾਈ ਦਾ ਅਗਲਾ ਚੱਲ ਰਿਹਾ?
ਜੋ ਰਿਜ਼ਲਟ ਆਏਗਾ, ਜੋ ਕਾਰਵਾਈ ਬਣਦੀ ਹੋਗੀ, ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਉਹ ਘਰ ਦਾ ਮੈਂ ਜੀ ਕਹਿਣਾ ਲੇਡੀਜ਼ ਦਾ, ਮੁੰਡੇ ਮੌਕੇ ਤੇ ਫੜਾਏ ਗਏ ਆ।
ਨਹੀਂ, ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ।